ਧੰਨ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਚੇਤੀ ਮਹਲਾ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮ ਕੋ ਬਲ ਪੂਰਨ ਭਾਈ, ਤਾਂ ਤੇ ਬ੍ਰਿਥਾ ਨਾ ਵਿਆਪੈ ਕਾਈ। ਰਹਾਉ। ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਕਰਾਈ। ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। Waheguru Ji Ka Khalsa, Waheguru Ji Ki Fateh। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 202 ਅਤੇ 203 ਦੇ ਉੱਪਰ ਅੰਕਿਤ ਹੈ। ਇਹਨਾਂ ਪਾਵਨ ਸ਼ਬਦਾਂ ਦਾ ਸਿਰਲੇਖ ਹੈ ਰਾਗ ਗਉੜੀ। ਗਉੜੀ ਰਾਗ ਹੈ, ਨਾਲ ਇਹ ਚੇਤੀ ਲਿਖਿਆ। ਚੇਤੀ ਦਾ ਕੀ ਅਰਥ ਹੈ? ਜਿਸ ਤਰ੍ਹਾਂ ਗੁਰਮਤਿ ਸੰਗੀਤ ਦੇ ਵਿੱਚ ਜਿਹੜੇ ਗੁਰਮਤਿ ਸੰਗੀਤ ਦੇ ਮਾਹਰ ਹਨ, ਗੁਰਮਤਿ ਸੰਗੀਤ ਦੇ ਵਿਦਵਾਨ ਹਨ, ਉਹਨਾਂ ਦੀ ਰਾਏ ਮੁਤਾਬਕ ਔਰ ਵਿਦਵਾਨਾਂ ਦੀ ਰਾਏ ਮੁਤਾਬਕ ਇਹ ਚੇਤੀ ਹੈ। ਜਿਸ ਤਰ੍ਹਾਂ ਹੋਰ ਵੀ ਆਪਾਂ ਪੜ੍ਹਾਂਗੇ ਅੱਗੇ, ਪੂਰਬੀ ਹੈ, ਬੈਰਾਗਣ ਹੈ, ਦੱਖਣੀ ਹੈ। ਇਹ ਗਉੜੀ ਦੀਆਂ ਜਿਹੜੀਆਂ ਹਨ ਕਿਸਮਾਂ ਹਨ, ਰਾਗ ਦੀਆਂ ਕਿਸਮਾਂ ਹਨ। ਰਾਗ ਗਉੜੀ ਚੇਤੀ ਮਹੱਲਾ ਪੰਜਵਾਂ।
ਪੰਜਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਇਹ ਸ਼ਬਦ ਬਖਸ਼ਿਸ਼ ਕੀਤਾ ਹੈ। ਅੱਗੇ ਹੈ ਦੋ ਪਦੇ। ਇਹ ਦੋ ਪਦਿਆਂ ਦਾ ਸ਼ਬਦ ਹੈ। ਬਾਣੀ ਦੇ ਵਿੱਚ ਜਿਹੜੇ ਸਹਿਜ ਪਾਠ ਕਰਦੇ ਉਹਨਾਂ ਨੂੰ ਪਤਾ ਹੈ। ਦੋ ਪਦੇ, ਤਹਿ ਪਦੇ, ਚੌ ਪਦੇ, ਪੰਜ ਪਦੇ, ਅਸ਼ਟ ਪਦੀਆਂ, ਇਸ ਤਰ੍ਹਾਂ ਸਰਲੇਖ ਆਉਂਦਾ ਹੈ। ਪਦੇ ਦੋ ਹਨ, ਇੱਕ ਰਹਾਉ ਦੀ ਪੰਕਤੀ ਹੈ। ਅੱਗੇ ਸੰਖੇਪ ਦੇ ਵਿੱਚ ਮੂਲ ਮੰਤਰ ਗੁਰੂ ਸਾਹਿਬ ਨੇ ਦਰਜ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਪਰਮੇਸ਼ਰ ਇੱਕ ਹੈ ਔਰ ਸਾਰਿਆਂ ਦੇ ਵਿੱਚ ਉਹ ਵਿਆਪਕ ਹੈ। ਆਮ ਕਰਕੇ ਇਹਦੇ ਅਰਥ ਕਰ ਦਿੱਤੇ ਜਾਂਦੇ ਆ ਕਿ ਪਰਮਾਤਮਾ ਇੱਕ ਹੈ, ਪਰ ਜੋ ਸਤਿਗੁਰੂ ਨੇ ਉੱਪਰ ਕਾਰ ਖਿੱਚੀ ਹੈ, ਇੱਕ ਓੰਕਾਰ, ਇਹ ਗੱਲ ਠੀਕ ਹੈ, ਪਰਮਾਤਮਾ ਇੱਕ ਹੈ, ਪਰ ਸਤਿਗੁਰੂ ਕਹਿੰਦੇ ਸਾਰਿਆਂ ਦੇ ਵਿੱਚ ਵਿਆਪਕ ਹੈ। ਇੱਕ ਤਾਂ ਹੈ, ਉਹ ਸਾਰਿਆਂ ਵਿੱਚ ਵਿਆਪਕ। ਅੱਜ ਜੋ ਗੁਰਮਤਿ ਦੀਆਂ ਕਿਤਾਬਾਂ ਅੰਗਰੇਜ਼ੀ ਦੇ ਵਿੱਚ ਛਪ ਰਹੀਆਂ, ਉਹਦੇ ਵਿੱਚ ਵੀ ਅਰਥ ਕਰ ਦਿੱਤੇ ਜਾਂਦੇ ਆ ਗੋਡ is one. ਪਰ ਜੋ ਸਤਿਗੁਰੂ ਦਾ ਸਿਧਾਂਤ ਹੈ, ਪ੍ਰਮਾਤਮਾ ਇੱਕ ਹੈ, ਉਹ ਸਾਰਿਆਂ ਦੇ ਵਿੱਚ ਵਿਆਪਕ ਹੈ। ਉਹ ਕਿਸ ਤਰ੍ਹਾਂ ਮਿਲਦਾ ਹੈ? ਸਤ ਗੁਰ ਪ੍ਰਸਾਦ। ਉਹ ਗੁਰੂ ਦੀ ਕਿਰਪਾ ਦੇ ਨਾਲ ਉਹ ਸਤ ਜੋ ਪ੍ਰਮਾਤਮਾ ਹੈ ਉਹਦੀ ਪ੍ਰਾਪਤੀ ਹੁੰਦੀ ਹੈ। ਇਸ ਸ਼ਬਦ ਦੀ ਜਿਹੜੀ ਪਹਿਲੀ ਪੰਕਤੀ ਹੈ ਉਹ ਰਹਾਉ ਦੀ ਪੰਕਤੀ ਹੈ। ਸਭ ਕਹਿੰਦੇ ਰਾਮ ਕੋ ਬਲ ਪੂਰਨ ਭਾਈ। ਇੱਥੇ ਰਾਮ ਸ਼ਬਦ ਜਿਹੜਾ ਹੈ ਉਹ ਰਮਿਆ ਹੋਇਆ ਅਕਾਲ ਪੁਰਖ ਦੇ ਵਾਸਤੇ ਆਇਆ। ਆਮ ਕਰਕੇ ਇੱਕ ਭੁਲੇਖਾ ਹੈ ਔਰ ਸਾਡੇ ਲੋਕ ਵੀ ਭੁਲੇਖਾ ਖਾ ਜਾਂਦੇ ਵੀ ਗੁਰਬਾਣੀ ਦੇ ਵਿੱਚ ਰਾਮ ਸ਼ਬਦ ਬਹੁਤ ਵਾਰੀ ਆਇਆ, ਪਰ ਕਿਹੜੇ ਰਾਮ ਦੀ ਗੱਲ ਕਰ ਰਹੇ ਆ? ਜਿਹੜਾ ਰਮਿਆ ਹੋਇਆ, ਜਿਹੜਾ ਸਾਰਿਆਂ ਦੇ ਵਿੱਚ ਹੈ, ਚਾਹੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਮੁਸਲਮਾਨ ਹੈ, ਈਸਾਈ ਮੁਸਾਈ ਕੋਈ ਵੀ ਹੈ, ਉਹ ਸਾਰਿਆਂ ਦੇ ਵਿੱਚ ਉਹ ਰਾਮ ਜਿਹੜਾ ਹੈ ਉਹ ਰਮਿਆ ਹੋਇਆ। ਹਾਂ ਠੀਕ ਹੈ, ਜਿੱਥੇ ਰਾਮਚੰਦਰ ਜੀ ਦਾ ਨਾਮ ਆਇਆ ਉਹ ਤਕਰੀਬਨ ਲਗਭਗ 8 ਵਾਰੀ ਆਇਆ, ਤੇ ਇਹ ਜਿਹੜਾ ਰਾਮ ਸ਼ਬਦ ਪ੍ਰਮਾਤਮਾ ਵਾਸਤੇ ਆ ਤਕਰੀਬਨ 25,000 ਵਾਰੀ ਸ਼ਬਦ ਹੈ। ਉਹ ਰਮਿਆ ਹੋਇਆ ਪ੍ਰਮਾਤਮਾ ਅਕਾਲ ਪੁਰਖ ਜਿਹੜਾ। ਹੁਣ ਉਹਦੀ ਗੱਲ ਜਿਹੜੀ ਜਿਸ ਵੇਲੇ ਰਾਮਚੰਦਰ ਜੀ ਦੀ ਗੱਲ ਕਰਦੇ ਆ, ਉੱਥੇ ਨਾਲ ਜ਼ਰੂਰ ਤੁਹਾਨੂੰ ਉਹਦੀ ਉਦਾਹਰਣ ਮਿਲੇਗੀ।
ਚਾਹੇ ਕਿਸੇ ਦਾ ਨਾਮ ਲਿਖਿਆ, ਦੂਸਰੇ ਦਾ ਨਾਮ ਜ਼ਰੂਰ ਆਏਗਾ। ਜਿੱਦਾਂ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਜਿੱਥੇ ਰਾਮ ਦਾ ਨਾਮ ਆਏਗਾ ਉੱਥੇ ਨਾਲ ਦੂਸਰੇ ਦਾ ਜ਼ਰੂਰ ਆਏਗਾ, ਰਾਮ ਗਿਓ ਰਾਵਣ ਗਿਓ। ਆਪਣੇ ਆਪ ਉਹਦੀ ਸਾਨੂੰ ਸਮਝ ਲੱਗ ਜਾਂਦੀ। ਪਰ ਇਹ ਜਿਹੜਾ ਰਾਮ ਸ਼ਬਦ ਹੈ, ਜਿਹੜਾ ਰਮਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਾਰਿਆਂ ਦੇ ਵਿੱਚ ਹੈ। ਮਹਾਰਾਜ ਕਹਿੰਦੇ ਉਹਦੀ ਜਿਹੜੀ ਤਾਕਤ ਹੈ ਨਾ, ਬਹੁਤ ਵੱਡੀ ਹੈ। ਹੁਣ ਕੋਈ ਕੋਈ ਕਿਸੇ ਕਿਸੇ ਤਾਕਤ ਦੇ ਵਿੱਚ ਹੁੰਦਾ, ਕੋਈ ਕਿਸੇ ਕੋਲ ਕੋਈ ਤਾਕਤ ਹੁੰਦੀ ਹੈ, ਕੋਈ ਨਾ ਕੋਈ ਹਰੇਕ ਬੰਦੇ ਵਿੱਚ ਊਣਤਾਈ ਰਹੇਗੀ, ਪੂਰਨ ਕੋਈ ਨਹੀਂ ਹੈ। ਪੂਰਨ ਪਰਮਾਤਮਾ ਅਕਾਲ ਪੁਰਖ ਹੈ। ਇਹ ਸ਼ਬਦ ਜਿਹੜੇ ਚੱਲ ਰਹੇ ਆ, ਇਹ ਸਾਰੇ ਉਹੀ ਸ਼ਬਦ ਹਨ ਕਿ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਪੂਰਨ ਹੈ, ਘੱਟ ਨਹੀਂ ਹੈ। ਸਤਿਗੁਰੂ ਕਹਿੰਦੇ ਭਾਈ ਰਾਮ ਕੋ ਬਲ ਪੂਰਨ ਭਾਈ। ਜਿਹੜਾ ਮੇਰਾ ਰਾਮ ਪਰਮਾਤਮਾ ਨਾ, ਉਹਦੀ ਤਾਕਤ ਪੂਰਨ ਹੈ। ਉਹ ਕੀ ਕਰ ਸਕਦਾ ਹੈ? ਜਲ ਤੇ ਥਲ ਕਰ, ਥਲ ਤੇ ਕੂਆਂ ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਉਹਦੀ ਤਾਕਤ ਬਹੁਤ ਵੱਡੀ ਹੈ, ਉਹ ਪੂਰਨ ਹੈ। ਪਰਮਾਤਮਾ ਦੀ ਤਾਕਤ ਏਡੀ ਵੱਡੀ ਹੈ ਤੇ ਜਿਹੜੇ ਉਹਦੇ ਬਣ ਜਾਂਦੇ ਆ ਤੇ ਉਹ ਕਹਿੰਦੇ ਨਹੀਂ ਭਾਈ ਮੈਨੂੰ ਸਤਿਗੁਰ ਦੀ ਤਾਕਤ ਹੈ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੇ ਕਰਾਵੇ ਸੁਆਮੀ ਸਾ ਮਸਲਤ ਪਰਵਾਨ। ਲੋਕ ਜਿਸ ਵੇਲੇ ਰੱਬ ਨੂੰ ਭੁੱਲ ਜਾਂਦੇ ਆ, ਉਹਦੀ ਤਾਕਤ ਨੂੰ ਭੁੱਲ ਜਾਂਦੇ ਆ, ਕਈ ਵੇਲੇ ਬੰਦਾ ਹੰਕਾਰ ਦੇ ਵਿੱਚ ਮੈਂ ਕਰ ਲਾਂਗਾ, ਨਹੀਂ, ਕਰਨ ਤੇ ਕਰਾਉਣ ਦੀ ਸਮਰੱਥਾ ਜਿਹੜੀ ਆ ਪ੍ਰਮਾਤਮਾ ਦੇ ਕੋਲ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਜੇ ਉਹ ਸਾਨੂੰ ਅੱਖਾਂ ਦਿੱਤੀਆਂ, ਅਸੀਂ ਦੇਖ ਰਹੇ ਹਾਂ, ਦਿਖਾਉਣ ਵਾਲਾ ਪਰਮੇਸ਼ਰ ਹੈ। ਅਸੀਂ ਬੋਲ ਰਹੇ ਹਾਂ, ਬੁਲਾਉਣ ਵਾਲਾ ਪਰਮੇਸ਼ਰ ਹੈ। ਅਸੀਂ ਸੁਣ ਰਹੇ ਹਾਂ, ਸੁਣਾਉਣ ਵਾਲਾ ਪਰਮੇਸ਼ਰ ਹੈ। ਅਸੀਂ ਚੱਲ ਰਹੇ ਹਾਂ, ਚਲਾਉਣ ਵਾਲਾ ਪਰਮੇਸ਼ਰ ਹੈ। ਹੋਰ ਕੋਈ ਤਾਕਤ ਨਹੀਂ ਹੈ, ਕੋਈ ਦੋ ਕਦਮ ਨਹੀਂ ਚੱਲ ਸਕਦਾ। ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ। ਅਸੀਂ ਸਿਰਫ ਰੋਟੀ ਖਾਂਦੇ ਹਾਂ, ਰੋਟੀ ਖਾਂਦੇ ਹਾਂ ਨਾ, ਤੇ ਅੱਜ ਤੱਕ ਦੁਨੀਆ ਅੱਜ ਤਰੱਕੀ ਕਰ ਗਈ ਆ, ਚੰਦ ਤੱਕ ਦੁਨੀਆ ਪਹੁੰਚ ਗਈ ਹੈ, ਪਰ ਇਦਾਂ ਦੀ ਮਸ਼ੀਨ ਨਹੀਂ ਬਣੀ ਵੀ ਤੁਸੀਂ ਰੋਟੀ ਪਾਓ ਤੇ ਬਲੱਡ ਬਣ ਜਾਏਗਾ। ਇਹ ਪਰਮਾਤਮਾ ਅਕਾਲ ਪੁਰਖ ਦੀ ਤਾਕਤ ਹੈ। ਤੇ ਜਿੱਦਾਂ ਦੇ ਉਹਨੇ ਸਰੀਰ ਦੇ ਅੰਗ ਦਿੱਤੇ ਆ ਨਾ, ਤੁਸੀਂ ਕਰੋੜਾਂ ਰੁਪਈਆ ਲਾ ਕੇ ਵੀ ਉੱਦਾਂ ਦੇ ਅੰਗ ਨਹੀਂ ਲੈ ਸਕਦੇ। ਉਹਦੀ ਬਹੁਤ ਵੱਡੀ ਤਾਕਤ ਹੈ, ਉਹਨੇ ਤਾਕਤ ਦਿੱਤੀ ਹੈ। ਇਹ ਨਹੀਂ ਕਿ ਅਸੀਂ ਸਾਡੀ ਤਾਕਤ ਹੈ, ਉਹ ਕਰਨ ਤੇ ਕਰਾਉਣ ਦੀ ਤਾਕਤ ਉਹਦੀ ਹੈ। ਜੇ ਸਾਨੂੰ ਸੁਣਨ ਦੀ ਸਰੋਤ ਨਾ ਦਿੰਦਾ, ਅਸੀਂ ਕੋਈ ਸੁਣ ਸਕਦੇ? ਜੇ ਸਾਨੂੰ ਬੋਲਣ ਦੀ ਤਾਕਤ ਨਾ ਦਵੇ, ਅਸੀਂ ਕੀ ਬੋਲ ਸਕਦੇ ਹਾਂ? ਉਹ ਦੇਖਣ ਦੀ ਸਾਨੂੰ ਜੋਤ ਨਾ ਦਵੇ, ਕੀ ਦੇਖ ਸਕਦੇ? ਉਹ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਜਿਹੜੀ ਹੈ ਉਹ ਅਕਾਲ ਪੁਰਖ ਪਰਮੇਸ਼ਰ ਦੇ ਕੋਲ ਆ। ਉਹਦੀ ਤਾਕਤ ਬਹੁਤ ਵੱਡੀ ਹੈ। ਮਹਾਰਾਜ ਕਹਿੰਦੇ ਰਾਮ ਕੋ ਬਲ ਪੂਰਨ ਭਾਈ।
ਤਾਂ ਤੇ ਬ੍ਰਿਥਾ ਨਾ ਵਿਆਪੇ ਕਾਈ। ਹੁਣ ਇਹਦੇ ਦੋ ਅਰਥ ਹੈ ਵੀ ਜਿਹੜਾ ਉਹਦੇ ਕੋਲ ਆਉਂਦਾ ਤੇ ਵਿਅਰਥ ਨਹੀਂ ਜਾਂਦਾ। ਜੋ ਅਸੀਂ ਉਹਦੀ ਗੱਲ ਸਾਹਮਣੇ ਕਰਦੇ ਹਾਂ ਉਹ ਵਿਅਰਥ ਨਹੀਂ ਜਾਂਦੀ, ਕਦੇ ਵਿਅਰਥ ਨਹੀਂ ਜਾਂਦੀ ਜੋ ਆਪਾਂ ਸਤਿਗੁਰ ਦੇ ਸਾਹਮਣੇ ਆਪਣੀ ਪੀੜਾ ਰੱਖਦੇ। ਇਸੇ ਕਰਕੇ ਸਤਿਗੁਰ ਨੇ ਆਖਿਆ ਕਿ ਜੀ ਕੀ ਬਿਰਥਾ ਹੋਏ, ਜਿਹੜੀ ਤੇਰੇ ਅੰਦਰ ਜਿੰਦ ਦੇ ਵਿੱਚ ਪੀੜਾ ਹੈ ਨਾ, ਉਹ ਆਪਣੇ ਸਤਿਗੁਰੂ ਨੂੰ ਦੱਸੋ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਤੇ ਉਹ ਵਿਅਰਥ ਵੀ ਨਹੀਂ ਜਾਣ ਦਿੰਦਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਉਹ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਸਤਿਗੁਰੂ ਕਹਿੰਦੇ ਤਾਂ ਤੇ ਬ੍ਰਿਥਾ ਨਾ ਵਿਆਪੇ ਕਾਈ, ਉਹਨੂੰ ਕਿਸੇ ਪ੍ਰਕਾਰ ਦੀ ਪੀੜਾ ਨਹੀਂ ਵਿਆਪਦੀ, ਕਿਉਂਕਿ ਉਹਦੀ ਤਾਕਤ ਹੈ। ਆ ਸ਼ਬਦ ਪੜ੍ਹਦੇ ਆ, ਸਾਰੇ ਨੂੰ ਯਾਦ ਹੈ। ਮਹਾਰਾਜ ਕਹਿੰਦੇ ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ। ਜਦੋਂ ਉਥੀ ਸ਼ਰਨ ਫੜ ਲੈਣਾ, ਕੱਲ੍ਹ ਵੀ ਆਪਾਂ ਵਿਚਾਰ ਕਰ ਰਹੇ ਸੀ ਕਿ ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੇ ਬਾਪ ਜੈਸੇ ਮਾਈ, ਪ੍ਰਭ ਕੀ ਸ਼ਰਨ ਉਬਰੇ ਸਭ ਕੋਈ। ਜਿਹੜੀ ਉਹਦੀ ਸ਼ਰਨ ਹੈ ਨਾ, ਤੇ ਉਹਦੀ ਸ਼ਰਨ ਜਿਹੜਾ ਆ ਜਾਂਦਾ ਉਹਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ। ਤੇ ਸ਼ਰਨ ਵਿੱਚ ਕਿਹੜਾ ਆਉਂਦਾ? ਹੁਣ ਜੇ ਬੰਦਾ ਦੁਸ਼ਮਣਾਂ ਤੋਂ ਦੁਖੀ ਹੋਵੇ, ਆਪਣੀ ਮੌਤ ਤੋਂ ਡਰਦਾ ਹੋਵੇ, ਕਿਸੇ ਬਲਸ਼ਾਲੀ ਕੋਲ ਚਲੇ ਜਾਏ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਬਹਿ ਜਾ, ਮੈਂ ਦੇਖਦਾ। ਤੇ ਜਿਹੜਾ ਸਤਿਗੁਰ ਕੋਲ ਆ ਗਿਆ ਨਾ, ਤੇ ਉਹ ਫਿਰ ਆਪ ਸਤਿਗੁਰੂ ਦੀ ਰੱਖਿਆ ਕਰਦਾ। ਮਹਾਰਾਜ ਕਹਿੰਦੇ ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚਉ ਗਿਰਦ ਹਮਾਰੇ RAM ਕਾਰ। ਉਹਦੀ ਮਰਯਾਦਾ ਜਿਹੜੀ ਆ ਨਾ, ਪ੍ਰਮਾਤਮਾ ਉਹ ਲਕੀਰ ਖਿੱਚ ਦਿੰਦਾ। ਰਾਮ ਕਾਰ ਦੁੱਖ ਲੱਗੇ ਨਾ ਪਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਇਹ ਸਾਰੀ ਜਿਹੜੀ ਬਣੌਤ ਬਣਾਈ ਹੈ ਨਾ, ਪ੍ਰਮਾਤਮਾ ਨੇ ਬਣਾਈ ਹੈ, ਉਹਨੂੰ ਮਿਲਾਪ ਜਦੋਂ ਉਹਦੇ ਨਾਲ ਹੋਇਆ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਉਹਨੇ ਕੀ ਕੀਤਾ? ਰਾਮ ਨਾਮ ਔਖਦ ਦੀਆ, ਉਹ ਔਸ਼ਧੀ ਦਿੱਤੀ, ਦਵਾਈ ਦਿੱਤੀ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ, ਰਾਖ ਲਈਏ ਤਿਨ ਰਖਣ ਹਾਰ, ਸਭ ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਉਹ ਕਿਰਪਾ ਕਰਦਾ, ਸਹਾਇਤਾ ਕਰਦਾ। ਉਹਦੀ ਜਿਹੜੀ ਤਾਕਤ ਹੈ ਬਹੁਤ ਵੱਡੀ ਹੈ, ਤੇ ਉਹਦੀ ਤਾਕਤ ਨੂੰ ਮੰਨਣਾ ਚਾਹੀਦਾ। ਉਹ ਸਭ ਕੁਝ ਕਰ ਸਕਦਾ। ਆ ਦੇਖੋ ਨਾ, ਜਦੋਂ ਦੁਨੀਆ ਭੁੱਲ ਗਈ, ਆ ਪਿੱਛੇ ਜੇ ਜਦੋਂ ਸਮਾਂ ਆਇਆ, ਕਰੋਨਾ ਦਾ ਸਮਾਂ ਸੀ, ਜਿਸ ਵੇਲੇ ਸਭ ਕੁਝ ਹੁੰਦਿਆਂ ਹੁੰਦਿਆਂ ਵੀ ਬੰਦਿਆਂ ਦੇ ਹੱਥ ਖੜੇ ਹੋ ਗਏ, ਸਮਝ ਨਹੀਂ ਲੱਗੀ। ਤੇ ਕਾਰਨ ਕੀ? ਰੱਬ ਨੂੰ ਲੋਕੀ ਯਾਦ ਕਰਨ ਲੱਗ ਗਏ, ਬਹੁਤ ਰੱਬ ਨੂੰ ਯਾਦ ਕੀਤਾ। ਕਾਹਦੇ ਵਾਸਤੇ? ਡਰਦੇ ਸੀ।
ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਉਹਨੂੰ ਹਮੇਸ਼ਾ ਯਾਦ ਕਰੋ। ਕਾਮ ਪੈ ਹਰ ਸਿਮਰੀ ਐਸਾ ਸਿਮਰੋ ਨੀਤ। ਰਾਮ ਕੋ ਬਲ ਪੂਰਨ ਭਾਈ, ਉਹਦੀ ਤਾਕਤ ਜਿਹੜੀ ਹੈ ਨਾ ਪੂਰੀ ਹੈ, ਉਹਦੀ ਸ਼ਰਨ ਵਿੱਚ ਆ ਜਾਓ। ਤੇ ਜਦੋਂ ਉਹਦੀ ਸ਼ਰਨ ਵਿੱਚ ਆ ਗਏ ਨਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਰਾਮ ਕੋ ਬਲ ਪੂਰਨ ਭਾਈ, ਤਾਂ ਤੇ ਵ੍ਰਿਥਾ ਨਾ ਵਿਆਪੇ ਕਾਈ। ਰਹਾਉ। ਜੋ ਜੋ ਚਿਤਵੈ ਦਾਸ ਹਰ ਮਾਈ, ਹੇ ਮੇਰੀ ਮਾਂ, ਜਿਹੜਾ ਦਾਸ ਜਿਹੜਾ ਸੇਵਕ ਪਰਮਾਤਮਾ ਨੂੰ ਯਾਦ ਕਰਦਾ ਨਾ, ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਕਰਾਈ। ਉਹ ਕਰਤਾ ਉਹ ਸਭ ਕੁਝ ਕਰ ਦਿੰਦਾ, ਉਹ ਜੋ ਉਹਦਾ ਦਾਸ ਉਹਦੇ ਕੋਲੋਂ ਮੰਗਦਾ ਹੈ। ਇਤਿਹਾਸ ਦੇ ਵਿੱਚ ਆਪਾਂ ਸਾਖੀ ਆਪ ਜੀ ਨੇ ਸੁਣੀ ਹੋਏਗੀ, ਪਰ ਸਾਨੂੰ ਇੱਕ ਵਿਸ਼ਵਾਸ ਬਣਦਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੋਲ ਇੱਕ ਲਾਹੌਰ ਦਾ ਰਹਿਣ ਵਾਲਾ ਸਿੱਖ ਸੀ, ਜਿਹਦਾ ਨਾਮ ਸੀ ਭਾਈ ਬੁੱਧੂ ਜੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕੋਲ ਸ੍ਰੀ ਅੰਮ੍ਰਿਤਸਰ ਸਾਹਿਬ ਆਇਆ। ਉਹਨੇ ਆ ਕੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜਿੱਦਾਂ ਅੱਜ ਵੀ ਸਿੱਖ ਦੀ ਭਾਵਨਾ ਹੁੰਦੀ ਹੈ, ਜਦੋਂ ਵੀ ਕੋਈ ਕੰਮ ਸ਼ੁਰੂ ਕਰਦਾ ਹੈ ਉਹ ਸਤਿਗੁਰੂ ਦੇ ਅੱਗੇ ਅਰਦਾਸ ਕਰਦਾ। ਮਹਾਰਾਜ ਜੀ ਮੈਂ ਨਾ ਇੱਟਾਂ ਦਾ ਭੱਠਾ ਪਕਾਉਣਾ ਹੈ, ਆਪ ਜੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਕਹਿੰਦੇ ਅਕਾਲ ਪੁਰਖ ਸਤਿਗੁਰੂ ਦੇ ਅੱਗੇ ਅਰਦਾਸ ਕਰੀ, ਪਰਮੇਸ਼ਰ ਦੇ ਅੱਗੇ ਅਰਦਾਸ ਕਰੀ, ਉਹ ਸਹਾਈ ਹੋਏਗਾ। ਆਪਣੇ ਘਰ ਚਲਾ ਗਿਆ। ਉਸਨੇ ਸੰਗਤ ਬੁਲਾਈ, ਸੰਗਤ ਕੋਲੋਂ ਬਾਣੀ ਪੜਵਾਈ, ਆਪ ਬਾਣੀ ਪੜ੍ਹੀ, ਸੰਗਤ ਦੇ ਵਾਸਤੇ ਲੰਗਰ ਰੱਖਿਆ। ਉਹ ਲੰਗਰ ਛਕ ਕੇ ਅਰਦਾਸ ਹੋਈ। ਪਰ ਹੁੰਦਾ ਕੀ ਹੈ, ਜਿਸ ਵੇਲੇ ਮਨੁੱਖ ਜਿਹੜਾ ਹੈ ਰੱਬ ਪਰਮੇਸ਼ਰ ਨੂੰ ਭੁੱਲ ਜਾਏ ਨਾ, ਰੱਬ ਸਭ ਜਗ੍ਹਾ ਵਸਦਾ ਹੈ। ਮਹਾਰਾਜ ਕਹਿੰਦੇ ਆ ਅਕਾਲ ਪੁਰਖ ਕਿੱਥੇ ਆ? ਕਹਿੰਦੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਆ ਦੇਖੋ ਨਾ, ਕਦੇ ਭਾਵਨਾ ਹੁੰਦੀ ਆ ਜਦੋਂ ਵੇਲੇ ਅੱਜ ਵੀ ਲੰਗਰ ਵਰਤਾਇਆ ਜਾਂਦਾ, ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ, ਸਬਜ਼ੀ ਵਾਹਿਗੁਰੂ। ਕਾਰਨ ਕੀ ਹੈ? ਉਹ ਕਿਸ ਰੂਪ ਦੇ ਵਿੱਚ ਉਹ ਸਤਿਗੁਰ, ਕਿਉਂਕਿ ਰੱਬ ਸਾਰਿਆਂ ਦੇ ਵਿੱਚ ਵਿਚਰਦਾ ਹੈ। ਉਸਨੇ ਕੀ ਕੀਤਾ, ਲੰਗਰ ਦੇ ਵਿੱਚ ਜਿਹੜੇ ਲੋਕ ਬੁਲਾਏ ਸੀ ਤੇ ਬਾਹਰੋਂ ਦਰਵਾਜ਼ਾ ਬੰਦ ਕਰ ਦਿੱਤਾ। ਬਾਹਰ ਇੱਕ ਦਰਵੇਸ਼ ਜਿਹਾ ਬੰਦਾ ਸੀ ਜਿਹਦਾ ਨਾਮ ਇਤਿਹਾਸ ਵਿੱਚ ਭਾਈ ਲੱਖੂ ਆਇਆ। ਪਹਿਲਾਂ ਡਾਕੂ ਸੀ ਬਹੁਤ ਵੱਡਾ, ਤੇ ਕਿਰਪਾ ਹੋ ਗਈ ਪ੍ਰਮਾਤਮਾ ਦੀ, ਪਰ ਉਹ ਬੜਾ ਮਸਤ ਜਿਹਾ ਰਹਿੰਦਾ ਸੀ। ਉਹਨੂੰ ਕਿਸੇ ਨੇ ਅੰਦਰ ਨਹੀਂ ਆਣ ਦਿੱਤਾ ਤੇ ਦਰਵਾਜ਼ਾ ਬੰਦ ਕਰ ਦਿੱਤਾ। ਲੰਗਰ ਹੋਇਆ, ਲੰਗਰ ਤੋਂ ਬਾਅਦ ਅਰਦਾਸ ਹੋਈ ਲੰਗਰ ਦੀ ਕਿ ਭਾਈ ਬੁੱਧੂ ਨੇ ਲੰਗਰ ਕਰਾਇਆ, ਸੰਗਤ ਬੁਲਾਈ, ਮਹਾਰਾਜ ਕਿਰਪਾ ਕਰਿਓ, ਇਹਦਾ ਜਿਹੜਾ ਕਾਰੋਬਾਰ ਹੈ, ਇਹਦਾ ਜਿਹੜਾ ਨਾ ਭੱਠਾ ਹੈ ਇੱਟਾਂ ਦਾ, ਉਹ ਇੱਟਾਂ ਪੱਕਣ। ਤੇ ਬਾਹਰੋਂ ਫਿਰ ਲੱਖੂ ਨੇ ਆਵਾਜ਼ ਮਾਰੀ, ਕਹਿੰਦਾ ਇੱਟਾਂ ਕੱਚੀਆਂ ਰਹਿਣਗੀਆਂ, ਆਵਾ ਕੱਚਾ ਹੀ ਰਹੇਗਾ। ਤੇ ਹੁਣ ਕੌਣ ਸੁਣਦਾ, ਗਰੀਬ ਦੀ ਕਿਹੜਾ ਸੁਣਦਾ? ਉਹ ਕਹਿੰਦੇ ਐਵੇਂ ਬੋਲੀ ਜਾਂਦਾ, ਇਹਨੂੰ ਕੀ ਪਤਾ ਹੈ। ਤੇ ਉਹਨਾਂ ਨੇ ਜਾ ਕੇ ਆਵਾ ਪਕਾਇਆ, ਕਾਫੀ ਦਿਨ ਲੱਗਦੇ ਸਨ। ਤੇ ਜਿਸ ਵੇਲੇ ਲੱਗਾ ਵੀ ਹੁਣ ਸਮਾਂ ਹੋ ਗਿਆ ਇੱਟਾਂ ਦੇਖੀਏ, ਪਰ ਜਦੋਂ ਇੱਟਾਂ ਦੇਖੀਆਂ ਤੇ ਇੱਟਾਂ ਕੱਚੀਆਂ ਸੀ। ਘਬਰਾਇਆ, ਗਿਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੋਲ, ਮਹਾਰਾਜ ਜੀ ਇੱਟਾਂ ਤਾਂ ਕੱਚੀਆਂ ਰਹਿ ਗਈਆਂ। ਮਹਾਰਾਜ ਕਹਿੰਦੇ ਕੀ ਕੀਤਾ ਸੀ? ਮਹਾਰਾਜ ਤੁਸੀਂ ਕਿਹਾ ਸੀ ਨਾ ਵੀ ਅਰਦਾਸ ਕਰੀ, ਮੈਂ ਤਾਂ ਸੰਗਤ ਵੀ ਬੁਲਾਈ, ਪਾਠ ਵੀ ਹੋਇਆ, ਕੀਰਤਨ ਵੀ ਹੋਇਆ, ਲੰਗਰ ਵੀ ਹੋਇਆ। ਮਹਾਰਾਜ ਕਹਿੰਦੇ ਹੋਰ ਕੀ ਹੋਇਆ ਸੀ? ਕਿਸੇ ਨੇ ਕੁਛ ਕਿਹਾ ਸੀ? ਕਹਿਣ ਲੱਗੇ ਹਾਂ ਸਤਿਗੁਰੂ ਮਹਾਰਾਜ, ਉਹ ਬਾਹਰ ਇੱਕ ਕਮਲਾ ਜਿਹਾ ਖੜਾ ਸੀ, ਉਹ ਕਹਿੰਦਾ ਸੀ ਆਵਾ ਕੱਚਾ। ਮਹਾਰਾਜ ਕਹਿੰਦੇ ਉਹ ਕੋਈ ਨਹੀਂ ਸੀ, ਮੈਂ ਹੀ ਸੀ। ਕਿਉਂਕਿ ਸਤਿਗੁਰੂ ਵਰਤਦਾ ਤੇ ਸਾਰਿਆਂ ਦੇ ਵਿੱਚ ਆਪ ਹੈ, ਉਹ ਆਪ ਦੇਖਦਾ ਹੈ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਹੜੀ ਅਕਾਲ ਪੁਰਖ ਨੇ ਜਿਹੜੀ ਕਿਰਪਾ ਕੀਤੀ ਹੈ ਨਾ, ਬਖਸ਼ਿਸ਼ ਕੀਤੀ ਹੈ। ਕਹਿੰਦਾ ਫਿਰ ਅਰਦਾਸ ਕੀਤੀ ਸਤਿਗੁਰੂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜਾ ਤੂੰ, ਤੇਰੀਆਂ ਇੱਟਾਂ ਵਿਕਣਗੀਆਂ। ਚਲਾ ਗਿਆ ਤੇ ਉੱਥੇ ਕੋਈ ਕਿਸੇ ਦਾ ਰਾਜੇ ਦਾ ਮਹਿਲ ਬਣ ਰਿਹਾ ਸੀ, ਇੱਟਾਂ ਚਾਹੀਦੀਆਂ ਸੀ, ਉਹ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕ ਗਈ। ਤੇ ਗੁਰੂ ਤਾਂ ਸਮਰੱਥ ਹੈ, ਪਰ ਸਮਝਾਉਣ ਵਾਸਤੇ, ਸਾਨੂੰ ਸਮਝਾਉਣ ਵਾਸਤੇ ਇਹ ਗੱਲ ਜਿਹੜੀ ਹੈ ਸਤਿਗੁਰੂ ਮਹਾਰਾਜ ਨੇ ਵਰਤਾਈ ਭਾਈ ਬੁੱਧੂ ਦੇ ਰਾਹੀਂ। ਕਿਉਂਕਿ ਜੋ ਉਹਦਾ ਸੇਵਕ ਕਹਿੰਦਾ ਨਾ, ਮਹਾਰਾਜ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਤੇ ਉਹ ਪ੍ਰਮਾਤਮਾ ਬਖਸ਼ਿਸ਼ ਕਰਦਾ, ਕਿਰਪਾ ਕਰਦਾ। ਸਤਿਗੁਰ ਕਹਿੰਦੇ ਸੋ ਸੋ ਕਰਤਾ ਆਪ ਕਰਾਈ, ਜਿਹੜਾ ਉਹ ਚਿਤਵਦਾ ਨਾ ਦਾਸ ਉਹਦਾ, ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਕਰਾਈ, ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਜਦੋਂ ਨਿਰਭਉ ਪਰਮੇਸ਼ਰ ਨਾਲ ਜੁੜੋਗੇ ਨਾ, ਸਾਰੇ ਡਰ ਖਤਮ ਹੋ ਜਾਣਗੇ।
ਤੇ ਜੋ ਉਹਦੀ ਕੋਈ ਨਿੰਦਾ ਵੀ ਕਰਦਾ ਨਾ, ਫਿਰ ਉਹਦੀ ਪੱਤ ਜਿਹੜੀ ਇੱਜ਼ਤ ਰੋਲ ਦਿੰਦਾ ਪਰਮਾਤਮਾ। ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਕਿਉਂਕਿ ਜਦੋਂ ਅਸੀਂ ਡਰਦੇ ਹਾਂ, ਡਰ ਦਾ ਕਾਰਨ ਹੁੰਦਾ ਹੈ। ਅੱਜ ਜਿੰਨਾ ਕੁਛ ਹੋ ਰਿਹਾ ਨਾ, ਅੱਜ ਡਰ ਹੈ ਸਾਡੇ ਅੰਦਰ ਵੀ ਜੇ ਨਹੀਂ ਕੀਤਾ ਪਤਾ ਨਹੀਂ ਜੋ ਕਰਨਾ ਸੀ, ਜਿਹਦੇ ਨਾਲ ਡਰ ਖਤਮ ਹੋਣਾ ਸੀ, ਉਹ ਕੀਤਾ ਨਹੀਂ। ਆਹ ਡਰ ਹੀ ਆ ਜਿਹੜਾ ਲੋਕਾਂ ਨੇ ਹੱਥਾਂ ਦੇ ਵਿੱਚ ਵੱਡੀਆਂ ਵੱਡੀਆਂ ਮੁੰਦਰੀਆਂ ਪਾਈਆਂ, ਗਲਾਂ ਦੇ ਵਿੱਚ ਵੱਡੀਆਂ ਵੱਡੀਆਂ ਮਾਲਾ ਪਾਈਆਂ, ਪੈਰਾਂ ਵਿੱਚ ਲੋਕਾਂ ਨੇ ਧਾਗੇ ਬੰਨੇ ਆ, ਹੱਥਾਂ ਦੇ ਧਾਗੇ ਬੰਨੇ ਆ, ਡੋਲਿਆਂ ਦੇ ਧਾਗੇ ਬੰਨੇ ਫਿਰਦੇ ਆ, ਪਤਾ ਨਹੀਂ ਕੀ ਕੁਛ ਕਰਦੇ ਆ। ਇਹ ਡਰ ਦਾ ਸਭ ਕੁਝ ਕਾਰਨ ਹੈ, ਡਰ ਦਾ। ਜਦੋਂ ਨਿਰਭਉ ਜਪੈ ਸਗਲ ਭਉ ਮਿਟੇ। ਕਦੇ ਦੇਖੋ ਤਾਂ ਸਹੀ ਇਤਿਹਾਸ ਨੂੰ, ਕੀ ਡਰ ਸੀ ਸਾਹਿਬਜ਼ਾਦੇ, ਕਿੰਨੀ ਕੁ ਉਮਰ ਸੀ ਉਹਨਾਂ ਦੀ? 7 ਤੇ 9 ਸਾਲ ਦੇ ਸੀ। ਆਲੇ ਦੁਆਲੇ ਦੁਸ਼ਮਣ ਹੀ ਦੁਸ਼ਮਣ ਹੈ, ਨਾਲ ਦਾਦੀ ਮਾਤਾ ਗੁਜਰ ਕੌਰ ਜੀ 82 ਸਾਲ ਦੀ ਉਮਰ ਹੈ, ਔਰ ਦੁਸ਼ਮਣਾਂ ਦੀ ਕਚਹਿਰੀ ਦੇ ਵਿੱਚ ਸਾਹਮਣੇ ਮੌਤ ਖੜੀ ਹੈ, ਪਰ ਉੱਥੇ ਵੀ ਨਹੀਂ ਡਰੇ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੇ। ਅਸੀਂ ਜੇ ਆਹ ਕੰਮ ਨਹੀਂ ਕੀਤਾ ਨਾ ਤੇ ਪਤਾ ਨਹੀਂ ਕੀ ਹੋ ਜਾਣਾ। ਤੋ ਡਰ ਜਿਹੜਾ ਅੰਦਰ ਜੀਵਨ ਦੇ ਵਿੱਚ ਬੈਠ ਗਿਆ, ਸਤਿਗੁਰੂ ਕਹਿੰਦੇ ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਨਿਰਭਉ ਪ੍ਰਮਾਤਮਾ ਨੂੰ ਜਪਿਆ, ਉਹਦਾ ਡਰ ਖਤਮ ਹੋ ਗਿਆ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੇ। ਜੇ ਰੱਬ ਤੋਂ ਡਰੋਗੇ ਤਾਂ ਕਿਸੇ ਦਾ ਡਰ ਨਹੀਂ ਲੱਗੇਗਾ। ਜੇ ਰੱਬ ਤੋਂ ਨਹੀਂ ਡਰੋਗੇ ਤਾਂ ਅੱਜ ਲੋਕੀ ਬਿੱਲੀਆਂ ਤੋਂ ਵੀ ਡਰ ਰਹੇ ਆ। ਹਰੇਕ ਚੀਜ਼ ਤੋਂ ਮਨੁੱਖ ਡਰਦਾ ਹੈ। ਉਹਦਾ ਕਾਰਨ ਹੈ, ਇਸ ਕਰਕੇ ਡਰਦਾ ਹੈ ਕਿਉਂਕਿ ਰੱਬ ਤੋਂ ਨਹੀਂ ਡਰਦਾ। ਤੇ ਮਹਾਰਾਜ ਕਹਿੰਦੇ ਜਦੋਂ ਵੇਲੇ ਅਸੀਂ ਪਰਮੇਸ਼ਰ ਅਕਾਲ ਪੁਰਖ ਤੋਂ ਡਰਾਂਗੇ ਤੇ ਉਹ ਸਾਨੂੰ ਪਰਮਾਤਮਾ ਅਕਾਲ ਪੁਰਖ ਦੀ ਜਿਹੜੀ ਬਖਸ਼ਿਸ਼ ਹੈ ਉਹ ਜੀਵਨ ਦੇ ਵਿੱਚ ਪ੍ਰਾਪਤ ਹੋਏਗੀ। ਤੇ ਫਿਰ ਕੋਈ ਵੀ ਜ਼ਿੰਦਗੀ ਦੇ ਵਿੱਚ ਕੁਛ ਆ ਜਾਏ ਤਾਂ ਨਿੰਦਕ ਵੀ ਜਿਹੜੇ ਆ ਉਹਦਾ ਕੁਛ ਨਹੀਂ ਵਿਗਾੜ ਸਕਦੇ। ਨਿੰਦਕ ਕੀ ਪ੍ਰਭ ਪਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਤੇ ਨਿੰਦਕ ਜਿਹੜੇ ਹੁੰਦੇ ਆ ਨਾ, ਵੈਸੇ ਤਾਂ ਸੁਧਾਰ ਕਰ ਦਿੰਦੇ ਆ ਆਪਣੀਆਂ ਗਲਤੀਆਂ ਦੱਸ ਕੇ, ਪਰ ਉਹਨਾਂ ਦੀ ਆਦਤ ਹੁੰਦੀ ਹੈ। ਪਰ ਸਤਿਗੁਰੂ ਨੇ ਸਾਨੂੰ ਬਾਣੀ ਦੇ ਵਿੱਚ ਸਮਝਾਇਆ, ਇਤਿਹਾਸ ਵਿੱਚ ਸਮਝਾਇਆ। ਜੇ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਪੜ੍ਹਦਾ, ਲੋਕੀ ਚੰਗਾ ਥੋੜ੍ਹਾ ਕਹਿੰਦੇ ਸੀ। ਹੁਣ ਪਹਿਲੀ ਵਾਰੀ ਸੀ ਜਿਹੜੇ ਲੋਕਾਂ ਨੂੰ ਗੁਰੂ ਮਹਾਰਾਜ ਨੇ ਸੱਚ ਦੀ ਗੱਲ ਕੀਤੀ, ਸੱਚ ਹਜਮ ਨਹੀਂ ਹੁੰਦਾ। ਅੱਜ ਜਿੱਦਾਂ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਚੋਰਾਂ ਨੂੰ ਰੋਸ਼ਨੀ ਨਹੀਂ ਚੰਗੀ ਲੱਗਦੀ, ਇਸੇ ਤਰ੍ਹਾਂ ਜਿਹੜੇ ਬੰਦੇ ਮਨ ਦੇ ਭੈੜੇ ਹੁੰਦੇ ਆ ਉਹਨਾਂ ਨੂੰ ਸੱਚੀ ਗੱਲ ਨਹੀਂ ਚੰਗੀ ਲੱਗਦੀ।
ਇੱਥੋਂ ਤੱਕ ਪਾਤਸ਼ਾਹ ਜੀ ਆਪ ਲਿਖਿਆ, ਕਹਿੰਦੇ ਕੋਈ ਆਖੇ ਭੂਤਨਾ, ਕੋ ਕਹੇ ਬਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰ। ਇਹ ਨਿੰਦਕਾਂ ਦਾ ਕਾਰਨ ਸੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਨਿੰਦਕਾਂ ਦੇ ਕਾਰਨ ਸਨ ਇਹ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ 7 ਮਹੀਨੇ ਘੇਰਾ ਪਾਈ ਰੱਖਿਆ, ਇਹ ਸਾਰੇ ਨਿੰਦਕਾਂ ਦੇ ਕਾਰਨ ਸਨ, ਕਿਉਂਕਿ ਉਹਨਾਂ ਨੂੰ ਡਰ ਸੀ ਤੇ ਮਹਾਰਾਜ ਨੇ ਸਾਡੇ ਡਰ ਖਤਮ ਕਰ ਦਿੱਤੇ, ਸਾਡੇ ਉੱਪਰ ਬਹੁਤ ਵੱਡੀ ਕਿਰਪਾ ਕੀਤੀ, ਸਾਡੇ ਉੱਪਰ ਰਹਿਮਤ ਕੀਤੀ ਹੈ। ਕਹਿੰਦੇ ਜਿਹੜਾ ਨਿੰਦਕ ਹੈ, ਮਹਾਰਾਜ ਕਬੀਰ ਸਾਹਿਬ ਦਾ ਸ਼ਬਦ ਹੈ, ਕਹਿੰਦੇ ਕੋਈ ਗੱਲ ਨਹੀਂ ਹੈ, ਕੋਈ ਨਿੰਦਾ ਕਰਦਾ ਨਾ ਚੰਗੀ ਗੱਲ ਕਰਨ ਦਿਓ। ਨਿੰਦੋ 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 ਮੋਹ ਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਕਹਿੰਦੇ ਜਿੱਦਾਂ ਮਾਂ ਬਾਪ ਨਾ ਬੱਚੇ ਨੂੰ ਸਿਖਾਉਂਦੇ ਆ, ਹਰੇਕ ਕਦਮ ਤੇ ਸਿਖਾਉਂਦੇ ਆ, ਇੱਦਾਂ ਨਿੰਦਕ ਵੀ ਸਿਖਾਉਂਦਾ ਹੈ। ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਇੱਥੋਂ ਤੱਕ ਕਹਿਤਾ ਉਹਨਾਂ ਨੇ ਸ਼ਬਦ ਵਿੱਚ, ਨਿੰਦਾ ਹੋਏ ਤਾਂ ਬੈਕੁੰਠ ਜਾਈ। ਕਹਿੰਦੇ ਸਵਰਗ ਚਲੇ ਜਾਓਗੇ, ਭਾਵ ਜੀਵਨ ਸਵਰ ਜਾਏਗਾ। ਕਹਿੰਦੇ ਕੋਈ ਨਿੰਦਾ ਕਰਦਾ ਕਰਨ ਦਿਓ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾ। ਗੁਣ ਦਾ ਇੱਥੇ ਅਰਥ ਹੈ ਸੁਭਾਅ, ਆਪਣਾ ਸੁਭਾਅ ਨਹੀਂ ਤਿਆਗ। ਉਹਨੂੰ ਪਤਾ ਹੈ ਕਿ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਬੋਲ ਬੁਲਾਵੇ, ਹਰ ਆਪੇ ਹੀ ਮਤ ਦੇਵੇ ਸੁਆਮੀ। ਉਹ ਸਭ ਕੁਝ ਕਰਨ ਦੀ ਸਮਰੱਥਾ ਜਿਹੜੀ ਆ ਉਹ ਅਕਾਲ ਪੁਰਖ ਪਰਮੇਸ਼ਰ ਦੇ ਕੋਲ ਹੈ। ਇੱਕ ਉਦਾਹਰਨ ਦੇ ਕੇ ਸਮਾਪਤੀ ਕਰ ਰਿਹਾ। ਕਬੀਰ ਸਾਹਿਬ ਆਪਣੇ ਸਮੇਂ ਦੇ ਬਹੁਤ ਕ੍ਰਾਂਤੀਕਾਰੀ ਪ੍ਰਭੂ ਦੇ ਪਿਆਰੇ ਹੋਏ ਆ। ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਬਾਣੀ ਜਿਹੜੀ ਆ ਉਹ ਕਬੀਰ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਉਹ ਸਮੇਂ ਦਾ ਜਿਹੜਾ ਬ੍ਰਾਹਮਣ ਸੀ, ਬ੍ਰਾਹਮਣਵਾਦ ਦੇ ਉੱਪਰ ਬਹੁਤ ਵੱਡੀ ਸੱਟ ਜਿਹੜੀ ਆ ਉਹ ਕਬੀਰ ਸਾਹਿਬ ਨੇ ਮਾਰੀ। ਉਸ ਸਮੇਂ ਦੇ ਵਿੱਚ ਨਿੰਦਕ ਹੀ ਬਹੁਤ ਸਨ, ਇਕੱਲਾ ਹੀ ਸੀ ਕਬੀਰ, ਇੱਕ ਪਾਸੇ ਦੁਨੀਆ ਇੱਕ ਪਾਸੇ ਕਬੀਰ ਸਾਹਿਬ। ਉਹਨਾਂ ਦੇ ਨਾਲ ਹੀ ਇੱਕ ਨਾ ਗੁਆਂਢ ਦੇ ਵਿੱਚ ਇੱਕ ਬੰਦਾ ਰਹਿੰਦਾ ਸੀ, ਉਹ ਪੂਰੀ ਨਕਲ ਕਰਦਾ ਸੀ ਕਬੀਰ ਸਾਹਿਬ ਦੀ, ਪੂਰੀ ਨਕਲ ਕਰਦਾ। ਜੋ ਕਬੀਰ ਸਾਹਿਬ ਨੇ ਕਰਨਾ ਉਹਨੇ ਕਰਨਾ, ਜਿੱਦਾਂ ਦੇ ਕਬੀਰ ਸਾਹਿਬ ਨੇ ਕੱਪੜੇ ਪਾ ਕੇ ਨਿਕਲਣਾ ਉੱਦਾਂ ਉਹਨੇ ਕਰਨਾ। ਉਹ ਕਬੀਰ ਸਾਹਿਬ ਨੇ ਦੇਖਿਆ ਵੀ ਇਹਨੂੰ ਸਬਕ ਸਿਖਾਈਏ, ਵੀ ਇਹ ਤਾਂ ਜ਼ਿਆਦਾ ਹੀ ਕਰਨ ਲੱਗ ਗਿਆ। ਉਹਨਾਂ ਨੇ ਨਾ ਬਾਹਰ ਖੜ੍ਹੇ ਹੋ ਕੇ ਆਪਣੀ ਘਰਵਾਲੀ ਲੋਈ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਭਗਵਾਨ ਨੇ ਇੱਕ ਕੰਮ ਕਰੀ, ਅੱਜ ਬਰਸਾਤ ਆਉਣ ਵਾਲੀ ਆ, 5 ਕਿਲੋ ਸ਼ੱਕਰ 5 ਕਿਲੋ ਘਿਓ ਇਹਨੂੰ ਮਿਲਾ ਕੇ ਮਿੱਟੀ ਦੇ ਵਿੱਚ 5 ਕਿਲੋ ਸ਼ੱਕਰ 5 ਕਿਲੋ ਘਿਓ ਮਿਲਾ ਕੇ ਉੱਪਰ ਛੱਤ ਦੇ ਉੱਪਰ ਲੇਪ ਕਰ ਦਿਓ, ਨਹੀਂ ਤਾਂ ਬਰਸਾਤ ਆ ਜਾਏ। ਹੁਣ ਉੱਚੀ ਦੇਣੀ ਬੋਲੇ ਸਨ ਤੇ ਬਾਹਰ ਉਹਨੇ ਸੁਣ ਲਿਆ।
ਉਹਨੇ ਆਪਣੀ ਘਰ ਵਾਲੀ ਨੂੰ ਕਿਹਾ ਵੀ ਖੰਡ ਲੈ ਕੇ ਆਓ 5 ਕਿਲੋ ਤੇ 5 ਕਿਲੋ ਘਿਓ ਲੈ ਕੇ ਉਹਨੂੰ ਮਿੱਟੀ ਦੇ ਵਿੱਚ ਪਾ ਕੇ ਇਹਨੂੰ ਛੱਤ ਤੇ ਲੇਪ ਕਰਨਾ। ਉਹ ਕਹਿੰਦੇ ਤੂੰ ਪਾਗਲ ਹੋ ਗਿਆ, ਮਿੱਟੀ ਵਿੱਚ ਕੌਣ ਖੰਡ ਪਾਉਂਦਾ ਤੇ ਘਿਓ ਪਾਉਂਦਾ? ਉਹ ਕਹਿਣ ਲੱਗਾ ਨਹੀਂ ਪਾਉਣੀ ਹੈ। ਲੜਾਈ ਹੋ ਗਈ ਘਰ ਵਾਲੀ ਨਾਲ, ਪੁੱਤਰ ਆ ਗਏ, ਪੁੱਤਰਾਂ ਨੇ ਆਖਿਆ ਬਾਪੂ ਪਾਗਲ ਹੋ ਗਿਆ, ਤੇ ਉਹ ਲੜਾਈ ਝਗੜਾ ਜ਼ਿਆਦਾ ਵੱਧ ਗਿਆ, ਬੜਾ ਲੜਾਈ ਝਗੜਾ। ਉਹ ਕਬੀਰ ਸਾਹਿਬ ਆਏ, ਉਹਨਾਂ ਨੂੰ ਸਮਝਾਇਆ ਭਾਈ ਇਹ ਤਾਂ ਨਕਲ ਕਰਦੇ ਆ, ਇਹ ਨਿੰਦਕ ਵੀ ਆ ਤੇ ਨਕਲੀ ਵੀ ਆ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਹੈ ਨਾ, ਇਹਦੀ ਪੱਤ ਜਿਹੜੀ ਇੱਜ਼ਤ ਗਵਾ ਜਾਂਦੀ ਹੈ, ਜਿਹੜਾ ਪ੍ਰਭੂ ਦੇ ਪਿਆਰਿਆਂ ਦੀ ਨਿੰਦਾ ਕਰਦਾ। ਨਿੰਦਕ ਕੀ ਪ੍ਰਭ ਪੱਤ ਗਵਾਈ, ਨਾਨਕ ਹਰ ਗੁਣ ਨਿਰਭਉ ਗਾਈ। ਜਦੋਂ ਨਿਰਭਉ ਪਰਮੇਸ਼ਰ ਦਾ ਨਾਮ ਜਪੋਗੇ, ਨਿਰਭਉ ਹੋ ਜਾਓਗੇ, ਡਰ ਖਤਮ ਹੋ। ਜਿਹੜਾ ਜਪਦੇ ਆ ਨਾ ਆਪਾਂ ਮੂਲ ਮੰਤਰ, ਇਹਦਾ ਮਤਲਬ ਇਹ ਅਸੀਂ ਉਹ ਤਾਂ ਹੈ ਇੱਕ ਓੰਕਾਰ, ਅਸੀਂ ਇੱਕ ਹਾਂ, ਸਾਡੇ ਤਾਂ ਭਟਕ ਰਹੇ ਹਾਂ ਮਨ ਦੇ ਵਿੱਚ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਸੋਮਵਾਰ ਉੱਧਰ ਚਲੇ ਗਏ, ਮੰਗਲਵਾਰ ਉੱਧਰ ਚਲੇ ਗਏ, ਵੀਰਵਾਰ ਉੱਧਰ ਚਲੇ, ਸ਼ਨੀਵਾਰ ਉੱਧਰ ਚਲੇ ਗਏ, ਅਸੀਂ ਤਾਂ ਇੱਕ ਹੋਏ ਨਹੀਂ, ਪੜ੍ਹੀ ਜਾ ਰਹੇ ਹਾਂ ਇੱਕ ਓੰਕਾਰ। ਉਹ ਤਾਂ ਇੱਕ ਹੈ, ਉਹਨੂੰ ਉਹ ਤੋਂ ਫਰਕ ਨਹੀਂ ਪੈਣਾ, ਅਸੀਂ ਇੱਕ ਨਹੀਂ ਹੋਏ। ਇੱਕ ਓੰਕਾਰ, ਉਹਦਾ ਨਾਮ ਸੱਤ ਹੈ। ਸਾਡੇ ਪਤਾ ਨਹੀਂ ਕਿੰਨੇ ਕੁ ਨਾਮ ਹੈ, ਕਿੰਨੇ ਅਸੀਂ ਜਿੱਦਾਂ ਦੇ ਕਰਮ ਕਰਦੇ ਉੱਦਾਂ ਦੇ ਸਾਡੇ ਨਾਮ ਪੈ ਜਾਂਦੇ। ਉਹਦਾ ਤਾਂ ਨਾਮ ਸੱਤ ਹੈ, ਉਹ ਕਰਤਾ ਪੁਰਖ। ਅਸੀਂ ਕੀ ਕਰ ਰਹੇ ਹਾਂ ਸਮਾਜ ਦੇ ਵਾਸਤੇ? ਅਸੀਂ ਕਿ ਆਪਣੇ ਵਾਸਤੇ ਕਰ ਰਹੇ ਹਾਂ ਨਾ? ਆਪਣੇ ਵਾਸਤੇ ਤਾਂ ਜਾਨਵਰ ਵੀ ਕਰਦੇ, ਆਪਣੇ ਬੱਚੇ ਤਾਂ ਜਾਨਵਰ ਵੀ ਪਾਲ ਲੈਂਦੇ। ਅਸੀਂ ਸਮਾਜ ਦੀ ਕੀ ਸਿਰਜਣਾ ਕਰ ਰਹੇ? ਉਹ ਤਾਂ ਕਰਤਾ ਪੁਰਖ ਹੈ ਨਾ, ਕਰਤਾ ਪੁਰਖ ਪੜ੍ਹ ਲੈਣਾ, ਉਹ ਤਾਂ ਨਿਰਭਉ ਹੈ। ਅਸੀਂ ਤਾਂ ਬਿੱਲੀਆਂ ਤੋਂ ਵੀ ਡਰਦੇ, ਉਹ ਨਿਰਵੈਰ ਹੈ, ਹਰੇਕ ਦੇ ਨਾਲ ਵੈਰ ਲੈ ਕੇ ਬੈਠੇ ਹਾਂ। ਤੇ ਜਿਹੜੇ ਗੁਣ ਹੈ ਉਹ ਸਾਡੇ ਅੰਦਰ ਜੀਵਨ ਦੇ ਵਿੱਚ ਆ ਜਾਣ। ਮਹਾਰਾਜ ਕਹਿੰਦੇ ਉਹਦੀ ਤਾਕਤ ਨੂੰ ਪਛਾਣੋ, ਰੱਬ ਦੀ ਤਾਕਤ ਬਹੁਤ ਵੱਡੀ ਹੈ। ਰਾਮ ਕੋ ਬਲ ਪੂਰਨ ਭਾਈ, ਤਾਂ ਤੇ ਬ੍ਰਿਥਾ ਨਾ ਵਿਆਪੇ ਕਾਈ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।